ਕਾਮ ਜੀਵਨ ਦੀ ਇੱਕ ਵਕਤੀ ਲੋੜ ਹੋ ਸਕਦਾ ਹੈ, ਕਾਮ ਜੀਵਨ ਨਹੀਂ ਹੋ ਸਕਦਾ। ਲੋੜ ਕਤਈ ਜੀਵਨ ਨਹੀਂ ਹੁੰਦੀ। ਇਸ ਨੂੰ ਜਿਸ ਆਲਮਾਨਾ ਢੰਗ ਨਾਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਿਆਨ ਕੀਤਾ ਹੈ, ਆਪ ਦੇ ਸਾਹਮਣੇ ਰੱਖਾਂ। ਪੰਕਜ ਫਾਟੇ ਪੰਕ ਮਹਾਮਦ ਗੁੰਫੀਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫੀਆ। ਪੰਕਜ, ਪੰਕ ਕਹਿੰਦੇ ਨੇ ਚਿੱਕੜ ਨੂੰ, ਪੰਕਜ ਪੰਕ ਦੇ ਚੋਂ ਜੰਮਿਆ, ਚਿੱਕੜ ਦੇ ਚੋਂ ਪੈਦਾ ਹੋਇਆ ਪੰਕਜ। ਪੰਕ ਨੇ ਜਨਮ ਦਿੱਤਾ ਹੈ, ਚਿੱਕੜ ਨੇ ਜਨਮ ਦਿੱਤਾ ਹੈ, ਪੰਕਜ। ਤੋ ਚਿੱਕੜ ਕਿਸ ਨੂੰ ਜਨਮ ਦਿੰਦਾ ਹੈ? ਚਿੱਕੜ ਇੱਕ ਚੋਟੀ ਦੇ ਫੁੱਲ ਨੂੰ ਜਨਮ ਦਿੰਦਾ ਜਿਸ ਨੂੰ ਕਮਲ ਕਹਿੰਦੇ ਨੇ, ਜਿਸ ਨੂੰ ਸੌਰਭ ਕਹਿੰਦੇ ਨੇ, ਜਿਸ ਨੂੰ ਕੰਜ ਕਹਿੰਦੇ ਨੇ, ਜਿਹਨੂੰ ਪਦਮ ਕਹਿੰਦੇ ਨੇ, ਜਿਹਨੂੰ ਸਾਰੰਗ ਕਹਿੰਦੇ ਨੇ, ਜਿਸ ਨੂੰ ਬਾਰਿਜ ਕਹਿੰਦੇ ਨੇ। ਧਾਰਮਿਕ ਗ੍ਰੰਥਾਂ ਦੇ ਵਿੱਚ ਗਾਲਬਨ ਇਸ ਦੇ ਅਠਾਰਾਂ ਨਾਮ ਨੇ ਔਰ ਇਹ ਧਰਮ ਦਾ ਪ੍ਰਤੀਕ ਹੈ। ਅਗਰ ਕੋਈ ਧਾਰਮਿਕ ਮਨੁੱਖ ਹੈ ਤਾਂ ਕਹਿ ਦਿੱਤਾ ਜਾਂਦਾ ਹੈ ਕਿ ਕਮਲ ਦੀ ਤਰ੍ਹਾਂ। ਭਾਰਤ ਦੇ ਮੰਦਰਾਂ ਦੇ ਗੁੰਬਦ ਕਮਲ ਨੇ। ਬੌਧ ਭਿਕਸ਼ੂ ਜਦ ਸਵੇਰੇ ਸਵੇਰੇ ਭਿਕਸ਼ਾ ਲਈ ਚੱਲਦੇ ਨੇ, ਹੱਥ ਵਿੱਚ ਕਮਲ ਦੀ ਪੰਖੜੀ ਲੈ ਕੇ, ਤਾਂ ਕਿ ਅਹਿਸਾਸ ਰਹੇ ਵਿਚਰ ਰਹੇ ਹਾਂ ਬਾਜ਼ਾਰ ਦੇ ਵਿੱਚ, ਗਲੀਆਂ ਦੇ ਵਿੱਚ, ਕਮਲ ਦੀ ਤਰ੍ਹਾਂ ਰਹਿਣਾ ਹੈ, ਡੁੱਬਣਾ ਵੀ ਨਹੀਂ, ਭਿੱਜਣਾ ਵੀ ਨਹੀਂ। ਮਹਾਰਾਜ ਕਹਿੰਦੇ ਪੰਕਜ ਫਾਤੇ ਪੰਕ, ਜੋ ਪੰਕ ਤੋਂ ਜੰਮਿਆ ਸੀ, ਚਿੱਕੜ ਤੋਂ ਜੰਮਿਆ ਸੀ, ਮਹਾਰਾਜ ਕਹਿੰਦੇ ਚਿੱਕੜ ਹੀ ਫਸ ਕੇ ਰਹਿ ਗਿਆ। ਪੰਕਜ ਫਾਥੇ ਪੰਕ, ਪੰਕਜ ਪੰਕ ਦੇ ਵਿੱਚ ਫਸ ਕੇ ਰਹਿ ਗਿਆ। ਕਦੀ ਐਸਾ ਹੁੰਦਾ ਹੈ ਸਰੋਵਰ ਦਾ ਪਾਣੀ ਸੁੱਕਣ ਲੱਗ ਪੈਂਦਾ ਹੈ ਤੇ ਬਾਹਰ ਦੇ ਜਲ ਝਰਨੇ ਜੋ ਇਸ ਵਿੱਚ ਆ ਰਹੇ ਸਨ ਉਹ ਅਵਰੁੱਧ ਹੋ ਜਾਂਦੇ ਨੇ, ਰੁਕ ਜਾਂਦੇ ਨੇ, ਪਾਣੀ ਨੀਵਾਂ ਹੋਣ ਲੱਗ ਪੈਂਦਾ ਹੈ ਔਰ ਇਤਨਾ ਨੀਵਾਂ ਕਿ ਚਿੱਕੜ ਦਿਖਾਈ ਦੇਣ ਲੱਗ ਪੈਂਦਾ ਹੈ। ਔਰ ਉਹ ਕਮਲ ਜੋ ਬਹੁਤ ਉੱਪਰ ਉੱਠਿਆ ਹੋਇਆ ਸੀ ਚਿੱਕੜ ਦੇ ਨੇੜੇ ਚਲਾ ਗਿਆ। ਪਾਣੀ ਦੇ ਆਸਰੇ ਤੇ ਬਹੁਤ ਉੱਚਾ ਉੱਠਿਆ ਸੀ, ਬਹੁਤ ਉੱਚਾ ਉੱਠਿਆ ਸੀ, ਨੀਵਾਂ ਚਲਾ ਗਿਆ, ਥੱਲੇ ਚਲਾ ਗਿਆ। ਲੇਕਿਨ ਅਚਾਨਕ ਜ਼ੋਰ ਦੀ ਬਾਰਿਸ਼ ਹੋ ਗਈ।
ਚਾਰੋਂ ਪਾਸੇ ਦਾ ਜਲ ਝਰਨਾ ਝਰਨਿਆਂ ਦਾ ਰੂਪ ਧਾਰਨ ਕਰ ਸਰੋਵਰ ਦੀ ਤਰਫ ਆਇਆ ਔਰ ਸਰੋਵਰ ਬੜੀ ਤੇਜ਼ੀ ਨਾਲ ਭਰਨ ਲੱਗ ਪਿਆ। ਜਿਤਨੀ ਤੇਜ਼ੀ ਨਾਲ ਪਾਣੀ ਉੱਚਾ ਹੋ ਰਿਹਾ ਹੈ, ਇਤਨੀ ਤੇਜ਼ੀ ਨਾਲ ਕਮਲ ਉੱਠ ਨਾ ਸਕਿਆ। ਜਿਤਨੀ ਗਤੀ ਨਾਲ ਪਾਣੀ ਉੱਪਰ ਉੱਠ ਰਿਹਾ ਹੈ, ਇਹ ਗਤੀ ਕਮਲ ਆਪਣੀ ਬਣਾ ਨਾ ਸਕਿਆ। ਹੋਇਆ ਕਿ ਪਾਣੀ ਉੱਪਰ ਚਲਾ ਗਿਆ, ਕਮਲ ਥੱਲੇ ਚਲਾ ਗਿਆ। ਚਿੱਕੜ ਤੋਂ ਜੰਮਿਆ, ਫਿਰ ਚਿੱਕੜ ਦੇ ਵਿੱਚ ਫਸ ਗਿਆ। ਪੰਕਜ ਫਾਤੇ ਪੰਕ ਮਹਾਮਦ ਗੁੰਫਿਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫਿਆ। ਐਸਾ ਚਿੱਕੜ ਵਿੱਚ ਉਲਝਿਆ ਹੈ, ਆਪਣੀ ਸੁਗੰਧ ਹੀ ਭੁੱਲ ਗਿਆ, ਆਪਣਾ ਸੁਹੱਪਣ ਹੀ ਭੁੱਲ ਗਿਆ। ਚਿੱਕੜ ਤੋਂ ਜੰਮਿਆ ਸੀ, ਹੁਣ ਆਪਣੇ ਆਪ ਨੂੰ ਚਿੱਕੜ ਹੀ ਸਮਝ ਬੈਠਾ। ਜਨਮ ਕਾਮ ਤੋਂ ਹੈ, ਅਗਰ ਜੀਵਨ ਵੀ ਕਾਮ ਬਣ ਜਾਏ ਤੋ ਚਿੱਕੜ ਤੋਂ ਜੰਮਿਆ ਇਹ ਕਮਲ ਚਿੱਕੜ ਵਿੱਚ ਲੀਨ ਹੋ ਗਿਆ। ਚਿੱਕੜ ਚਿੱਕੜ ਹੀ ਬਣ ਕੇ ਰਹਿ ਗਿਆ, ਚਿੱਕੜ ਕਮਲ ਨਹੀਂ ਹੋ ਸਕਿਆ। ਕਾਮ ਰਾਮ ਹੋ ਜਾਏ ਤੋ ਚਿੱਕੜ ਕਮਲ ਬਣ ਗਿਆ, ਕਾਮ ਸਿਰਫ ਕਾਮ ਹੀ ਰਹਿ ਜਾਏ ਤੋ ਕਮਲ ਚਿੱਕੜ ਵਿੱਚ ਫਸ ਕੇ ਰਹਿ ਗਿਆ। ਇਹ ਉਦਾਹਰਣ ਬੜਾ ਸੁੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਹੈ। ਕਾਮ ਤੋਂ ਜੰਮਿਆ ਇਹ ਜੀਵ ਕਾਮ ਦੇ ਚ ਹੀ ਫਸ ਕੇ ਰਹਿ ਗਿਆ। ਚਾਰੋਂ ਪਾਸੇ ਅੱਜ ਨਾਟਕ, ਫਿਲਮਾਂ, ਮੈਗਜ਼ੀਨ, ਇਸ਼ਤਿਹਾਰੀ ਦੁਨੀਆ, ਅਖਬਾਰੀ ਦੁਨੀਆ, ਟੀਵੀ ਦੀ ਦੁਨੀਆ, ਰੇਡੀਓ ਦੀ ਦੁਨੀਆ, ਸਮਾਜਿਕ ਦੁਨੀਆ, ਰਾਜਨੀਤਿਕ ਦੁਨੀਆ, ਹਤਾ ਕਿ ਧਾਰਮਿਕ।